ਇਸ ਵੇਲੇ ਪੰਜਾਬ ਸਰਕਾਰ ਨੂੰ ਦਿੱਤੇ ਜਾਣ ਵਾਲੇ ਕੁਝ ਫੰਡਾਂ ਦੇ ਵਿੱਚੋਂ, ਜਿਹੜੇ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਦਿੰਦੀ ਹੈ ਪੰਜਾਬ ਦੇ ਸੰਚਾਲਨ ਦੇ ਵਾਸਤੇ, ਉਹਨਾਂ ਦੇ ਵਿੱਚੋਂ ਇੱਕ ਵੱਡਾ ਹਿੱਸਾ ਜਿਹੜਾ ਆ ਉਹ ਫਿਲਹਾਲ ਕੇਂਦਰ ਦੇ ਕੋਲ ਹੀ ਮੌਜੂਦ ਹੈ। ਕੇਂਦਰ ਨੇ ਅਜੇ ਤੱਕ ਉਹ ਜਾਰੀ ਨਹੀਂ ਕੀਤਾ, ਜਿਹਦੇ ਵਿੱਚ ਆਰਡੀਐਫ ਦੇ ਮਸਲੇ ਨੇ, ਜਿਹਦੇ ਵਿੱਚ ਮੰਡੀਕਰਨ ਦੇ ਡਿਵੈਲਪਮੈਂਟ ਦੇ ਮਸਲੇ ਨੇ। ਉਹਨਾਂ ਦੇ ਆਧਾਰ ਦੇ ਉੱਤੇ ਕੁਝ ਬਿਆਲੀ ਸੌ ਕਰੋੜ ਰੁਪਈਆ ਜਿਹੜਾ ਉਹ ਕੇਂਦਰ ਸਰਕਾਰ ਦੇ ਵੱਲ ਅਜੇ ਵੀ ਪਿਆ ਹੋਇਆ ਪੰਜਾਬ ਸਰਕਾਰ ਨੂੰ ਦੇਣ ਵਾਲਾ, ਜਿਸ ਤੋਂ ਬਾਅਦ ਚਰਚਾ ਇੱਕ ਵੱਖਰੇ ਪੱਧਰ ਤੇ ਸ਼ੁਰੂ ਹੋ ਗਈ ਹੋਈ ਹੈ। jpnadda ਇੱਕ ਵੱਡੇ ਲੀਡਰ ਨੇ bjp ਦੇ ਔਰ ਉਹਨਾਂ ਨੂੰ aamaadmiparty ਦੇ ਇੱਕ ਵੱਡੇ ਲੀਡਰ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ। ਹਾਲ ਹੀ ਦੇ ਵਿੱਚ ਐਮਪੀ ਬਣੇ ਨੇ malwindersinghkang। ਪਹਿਲਾਂ ਵੀ ਇੱਕ ਧਾਕੜ ਸਪੋਕਸਪਰਸਨ ਦੇ ਤੌਰ ਦੇ ਉੱਤੇ aamaadmiparty 'ਚ ਵਿਚਰਦੇ ਰਹੇ ਨੇ, ਪੈਰ ਪੈਰ ਦੇ ਉੱਤੇ ਆਵਾਜ਼ ਚੁੱਕਦੇ ਰਹੇ ਨੇ ਔਰ ਹੁਣ ਲੋਕ ਸਭਾ ਐਮਪੀ ਬਣ ਚੁੱਕੇ ਨੇ ਔਰ ਇਸ ਤੋਂ ਬਾਅਦ ਵੀ ਹੁਣ ਆਵਾਜ਼ ਚੁੱਕਣਾ ਬੰਦ ਨਹੀਂ ਕੀਤੀ। ਬੜੇ ਧਾਕੜ ਅੰਦਾਜ਼ ਦੇ ਨਾਲ ਆਪਣੀਆਂ ਗੱਲਾਂ ਸਾਹਮਣੇ ਰੱਖਦੇ ਪਏ ਨੇ, ਕੇਂਦਰੀ ਪੱਧਰ ਦੇ ਉੱਤੇ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਰੱਖਦੇ ਪਏ ਨੇ। jpnadda ਨੂੰ ਜਵਾਬ ਦਿੰਦੇ ਨਜ਼ਰ ਆ ਰਹੇ ਨੇ malwindersinghkang। ਕੀ ਬੋਲੇ ਨੇ, ਆਓ ਸੁਣਦੇ ਹਾਂ।
ਨੱਡਾ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਤਿੰਨ ਸੌ ਛਿਹੱਤਰ ਕਰੋੜ ਰੁਪਏ ਚੋਂ ਦੋ ਸੌ ਵੀਹ ਕਰੋੜ ਰੁਪਏ ਤੇ ਭਾਰਤ ਸਰਕਾਰ ਨੇ, ਯਾਨੀ ਕਿ ਤੁਹਾਡੀ ਸਰਕਾਰ ਨੇ ਪੰਜਾਬ ਨੂੰ ਦੇਣੇ ਆ, ਔਰ ਅੱਠ ਸੌ ਕਰੋੜ ਦੇ ਦੇ ਕਰੀਬ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਪੰਜਾਬ ਦਾ ਨਹੀਂ ਦੇ ਰਹੇ, ਵਾਰ-ਵਾਰ ਸਾਡੇ ਮੰਗਣ ਤੋਂ ਨਹੀਂ ਦੇ ਰਹੇ। ਤਕਰੀਬਨ ਦੋ ਸਾਲ ਹੋ ਗਏ ਪੰਜਾਬ ਤੁਹਾਡੇ ਕੋਲ ਆਪਣਾ ਹੱਕ ਦਾ ਪੈਸਾ ਮੰਗ ਰਿਹਾ। ਅੱਡ-ਅੱਡ ਤਰੀਕੇ ਨਾਲ ਅੱਠ ਹਜ਼ਾਰ ਕਰੋੜ ਰੁਪਏ ਨੱਡਾ ਜੀ ਭਾਰਤ ਸਰਕਾਰ ਨੇ, ਤੁਹਾਡੀ ਸਰਕਾਰ ਨੇ ਪੰਜਾਬ ਦਾ ਰੋਕ ਰੱਖਿਆ ਹੈ। ਪਿਛਲੇ ਮਾਨਸੂਨ ਸੈਸ਼ਨ ਦੇ ਦੌਰਾਨ ਵੀ ਅਸੀਂ ਇਹ ਗੱਲ ਤੁਹਾਡੇ ਨਾਲ ਕੀਤੀ ਸੀ, ਇਹ ਮੁੱਦਾ ਤੁਹਾਡੇ ਕੋਲ ਚੁੱਕਿਆ ਸੀ ਵੀ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਸਾਡਾ ਆਰਡੀਐਫ ਦਾ ਪੈਸਾ, ਸਾਡਾ ਪੰਜਾਬ ਦਾ ਹੱਕ ਜਿਹੜਾ ਆ, ਭਾਰਤ ਦੀ ਸਰਕਾਰ, modi ਸਾਹਿਬ ਦੀ ਸਰਕਾਰ as soon as possible release ਕਰੇ। ਲੇਕਿਨ ਤੁਹਾਡੇ ਤੁਹਾਨੂੰ ਕੋਈ ਪੰਜਾਬ ਦੀ ਫਿਕਰ ਹੀ ਨਹੀਂ। ਅਗਰ ਤੁਹਾਨੂੰ ਪੰਜਾਬ ਦੀ ਥੋੜੀ ਬਹੁਤ ਵੀ ਚਿੰਤਾ ਹੈ ਤੇ ਪੰਜਾਬ ਦੇ ਸਾਰੇ ਪੈਸੇ, ਪੰਜਾਬ ਦਾ ਬਣਦਾ ਹੱਕ ਨੱਡਾ ਜੀ ਆਪਣੀ ਸਰਕਾਰ ਤੋਂ ਜਲਦੀ ਰਿਲੀਜ਼ ਕਰਾਓ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਤੇ ਪੈਸਾ ਖਰਚ ਹੋ ਸਕੇ। ਇਸ ਤਰੀਕੇ ਨਾਲ ਦੋਹਰਾ ਮਾਪਦੰਡ ਜਿਹੜਾ ਤੁਸੀਂ ਅਪਣਾਉਂਦੇ ਹੋ, ਇਹ ਮੈਨੂੰ ਲੱਗਦਾ ਹੈ ਬਿਲਕੁਲ ਵਾਜਬ ਨਹੀਂ ਹੈ।